ਹਾਂ, ਖੇਤਾਂ ਰਾਹੀਂ ਟਾਪੋ ਟਾਪ ਡਾਹ ਹੀ ਨਹੀਂ ਦਿੰਦੇ, ਸਿਆਣੀ ਨਹੀਂ ਆਉਂਦੀ।
ਜੀ, ਇਹਦਾ ਸ਼ੁਰੂ ਚ ਗੱਪ ਮਾਰ ਮਾਰ ਕੇ ਲੋਕਾਂ ਨੂੰ ਦੂਜੇ ਪਲਾਨ ਆ ਗਏ। ਹੁਣ ਲੋਕ ਸਾਰਾ ਸਮਝ ਰੱਖਣੇ, ਹਰ ਇੱਕ ਵਰਗ, ਟੀਚਰ, ਸਰਪੰਚ, ਜਿਹੜਾ ਨੁਮਾਇੰਦੇ ਹੁੰਦੇ ਆ ਪਿੰਡ ਦੇ ਨਾ, ਉਹਨਾਂ ਨੂੰ ਵੀ ਉੱਥੇ ਜਦੋਂ ਧਰਨਾ ਦਿੰਦੇ ਸੀ ਉਹਨਾਂ ਉਹਨਾਂ ਨੂੰ ਕੁੱਟਿਆ।
ਠੀਕ ਹੈ ਨਾ ਗੱਲ? ਜਿੱਥੇ ਜਾਂਦੇ ਨੇ ਮਤਲਬ ਉੱਥੇ ਫੁੱਲਾਂ ਦੇ ਹਾਰ ਹੀ ਪੈਂਦੇ ਨੇ, ਭੱਜਦੇ ਨੂੰ ਰਾਹ ਨਹੀਂ ਤੇ ਆਉਂਦਾ।
ਮੈਂਬਰ ਸਾਹਿਬ ਆ ਜਾਓ। ਮੈਂਬਰ।
ਸਤਿ ਸ਼੍ਰੀ ਅਕਾਲ, ਮੈਂ ਤੁਹਾਡਾ ਆਪਣਾ ਸਵਰਾਜ ਸਿੰਘ, ਬਹੁਤ-ਬਹੁਤ ਸਵਾਗਤ ਹੈ ਤੁਹਾਡਾ ਸਾਡੇ ਚੈਨਲ ਦੇ ਵਿੱਚ। ਤੇ ਇਸ ਵਕਤ ਪਿੰਡ ਰੋੜੀ ਦੇ ਵਿੱਚ ਮੌਜੂਦ ਹਾਂ, ਜਿੱਥੇ ਆਪਾਂ ਇੱਥੋਂ ਦੇ ਸੂਝਵਾਨ ਜਿਹੜੇ ਵੋਟਰਸ ਹੈ ਉਹਨਾਂ ਦੇ ਨਾਲ ਗੱਲਬਾਤ ਕਰਾਂਗੇ ਕਿ ਲੋਕ ਸਭਾ ਦੀਆਂ ਜਿਹੜੀਆਂ ਚੋਣਾਂ ਨੇ, ਪੱਚੀ ਅ, ਮਈ ਨੂੰ ਜਿਹੜੀ VOTING ਹੋਣੀ ਹੈ, ਸੋ ਉਸ ਨੂੰ ਲੈ ਕੇ ਗੱਲਬਾਤ ਕਰਾਂਗੇ ਕਿ ਕਿਹੜੀ ਪਾਰਟੀ ਨੂੰ ਇਸ ਵਾਰ ਇਹ ਲੋਕ ਸੱਤਾ ਦੇ ਵਿੱਚ ਵੇਖਣਾ ਚਾਹੁੰਦੇ ਨੇ ਤੇ ਕਿਹੜੀ ਪਾਰਟੀ ਹੈ ਜਿਸ ਨੂੰ ਇਸ ਵਾਰ ਇਹਨਾਂ ਦੇ ਵੱਲੋਂ ਪੂਰਨ ਤੌਰ ਤੇ ਅ, ਬਹਿਸ਼ਕਾਰ ਕੀਤਾ ਜਾਊਗਾ। ਸੋ ਆਓ ਗੱਲਬਾਤ ਕਰਦੇ ਹਾਂ ਪਿੰਡ ਰੋੜੀ ਦੇ ਸੂਝਵਾਨ ਵੋਟਰਸ ਦੇ ਨਾਲ। ਸਰਪੰਚ ਸਾਹਿਬ, ਕੀ ਮਾਹੌਲ ਹੈ ਪਿੰਡ ਦੇ ਵਿੱਚ ਇਸ ਵਕਤ?
ਪਿੰਡ ਦੇ ਵਿੱਚ ਬਹੁਤ ਵਧੀਆ ਮਾਹੌਲ ਆ ਜੀ, ਇੱਕ ਤਰਫਾ ਮਾਹੌਲ ਆ, ਕਿਉਂਕਿ ਜੋ ਭੈਣ ਕੁਮਾਰੀ ਸ਼ੈਲਜਾ ਜੀ ਚੁਣਾਵ ਲੜ ਰਹੇ ਨੇ, ਪਹਿਲਾਂ ਇਹਨਾਂ ਦੇ ਪਿਤਾ ਜੀ ਚੌਧਰੀ ਦਲਵੀਰ ਸਿੰਘ ਇਹ ਸਰਸਾ ਸੰਸਦੀ ਖੇਤਰੋਂ ਚੁਣਾਵ ਲੜਦੇ ਸੀ। ਉਹਨਾਂ ਦੀ ਪੀੜ੍ਹੀ ਦਰ ਪੀੜ੍ਹੀ ਇਹਨਾਂ ਦੇ ਨਾਲ ਜੋ ਲੋਕ ਜੁੜੇ ਹੋਏ ਨੇ। ਬਹੁਤ ਵਧੀਆ ਮਾਹੌਲ ਆ ਜੀ ਸਾਡੇ ਰੋੜੀ ਚੋਂ, ਅਸੀਂ ਇੱਕ ਤਰਫਾ ਇਲੈਕਸ਼ਨ ਮੰਨ ਰਹੇ ਹਾਂ।
ਬੀਜੇਪੀ ਨੂੰ ਕਿਵੇਂ ਦੇਖ ਰਹੇ ਹੋ? ਉਹਨਾਂ ਦਾ ਨਾਅਰਾ ਹੈ ਕਿ ਚਾਰ ਸੌ ਪਾਰ ਵਾਲਾ ਜਿਹੜਾ ਦਿੱਤਾ ਜਾ ਰਿਹਾ।
ਉਹ ਤਾਂ ਜੀ ਹੁਣ ਬਖਲਾਏ ਪਏ ਨੇ ਜੀ, ਚਾਰ ਸੌ ਪਾਰ ਦਾ ਨਾਅਰਾ ਦੇ ਦਿਓ ਵੀ ਲੋਕਾਂ ਨੂੰ ਉਹ ਕਰੋ, ਅਹ ਗੁੰਮਰਾਹ ਕਰਦੇ ਆ ਲੋਕਾਂ ਨੂੰ ਜੀ। ਉਹ ਤਾਂ ਡੇਢ ਸੌ ਤੋਂ ਪਾਰ ਵੀ ਨਹੀਂ ਹੁੰਦੇ।
ਚਾਰ ਸੌ ਤੋਂ ਉੱਤੇ ਉੱਤੇ ਨੇ ਉਹਨਾਂ ਦੀਆਂ ਜਿਹੜੀ ਹੈ ਹੀ ਨਹੀਂ ਬਾਗਲੀਆਂ।
ਹਾਂਜੀ। ਤੇ ਮੰਨ ਲਓ ਹਰ ਪੱਖੋਂ ਬਖਲਾ ਰਹੇ ਆ ਹਰ ਇੱਕ ਪਿੰਡਾਂ, ਜਦੋਂ ਜਿਹੜੇ ਪੇਂਡੂ ਏਰੀਆ, ਗ੍ਰਾਮੀਣ ਏਰੀਆ, ਉੱਥੇ ਉਹਨਾਂ ਦਾ ਹਰ ਇੱਕ ਥਾਂ ਵਿਰੋਧ ਹੋ ਰਿਹਾ। ਜਿੱਥੇ ਵੀ ਉਹ ਜਾਂਦੇ ਆ ਹਰ ਇੱਕ ਥਾਂ ਵਿਰੋਧ ਹੋ ਰਿਹਾ। ਜਿਵੇਂ ਕਿ ਇਹਨਾਂ ਨੂੰ ਟਿਕਟ ਪਹਿਲਾਂ ਹੀ ਡਿਕਲੇਅਰ ਕਰਤੀ ਸੀ ਮਹੀਨਾ ਪਹਿਲਾਂ, ਉਹਨਾਂ ਨੂੰ ਕਿਸੇ ਪਿੰਡ 'ਚ ਵੜਨ ਨਹੀਂ ਦਿੱਤਾ ਗਿਆ। ਲੇਕਿਨ ਉਹਦੇ ਉਲਟ ਜਿੱਥੇ ਕੁਮਾਰੀ ਸ਼ੈਲਜਾ ਜੀ ਇਲੈਕਸ਼ਨ ਲੜ ਰਹੇ ਨੇ, ਉਹਨਾਂ ਦਾ ਪੂਰਾ ਫੁੱਲ ਸਵਾਗਤ ਹੋ ਰਿਹਾ ਹਰ ਇੱਕ ਪਿੰਡ, ਪਿੰਡਾਂ ਵਿੱਚ, ਸ਼ਹਿਰਾਂ ਵਿੱਚ ਉਹਨਾਂ ਦਾ ਬਹੁਤ ਵਧੀਆ ਸਿਸਟਮ ਚੱਲ ਰਿਹਾ ਜੀ।
ਇੱਕ ਅ, ਸਰਸੇ ਦੇ ਵਿੱਚ ਛੱਤੀਸਗੜ੍ਹ ਦੇ ਪੂਰਵ ਕਾਂਗਰਸ ਦੇ ਵਿਧਾਇਕ ਵਿਧਾਇਕ ਆਏ ਹੋਏ ਨੇ, ਸ਼ੈਲਜਾ ਦੇ ਉੱਪਰ ਗੰਭੀਰ ਆਰੋਪ ਲਾਏ ਆ ਟਿਕਟ ਵੇਚਣ ਦੇ, ਸ਼ਰਾਬ ਘੁਟਾਲੇ।
ਉਹ ਤਾਂ ਜੀ ਪਤਾ ਕੀ ਚੱਕਰ ਆ, ਮੰਨ ਲਓ ਜਿਵੇਂ ਉਹਨੂੰ ਟਿਕਟ ਨਹੀਂ ਮਿਲੀ ਹੋਣੀ ਉਸ ਉਸ ਟਾਈਮ, ਉਹ ਜੇ ਬੰਦੇ ਕੁਛ ਬੀਜੇਪੀ ਦੇ ਹੱਥੇ ਚੜ੍ਹ ਕੇ ਪਾਰਟੀ ਨੂੰ ਬਦਨਾਮ ਕਰਦੇ ਨੇ। ਸ਼ੈਲਜਾ ਜੀ ਤਾਂ ਬਹੁਤ ਵਧੀਆ ਇਮਾਨਦਾਰ ਨੇਤਾ, ਨਹੀਂ ਤਾਂ ਮੰਨ ਲਓ ਕਿੱਦੇ ਦਾ ਮੋਦੀ ਈਡੀ ਪਿੱਛੇ ਲਾ ਦਿੰਦਾ।
ਸਾਰੇ ਕਾਂਗਰਸ ਚੋਂ ਗਏ।
ਉਹ ਕਿੱਦੇ ਦੇ ਖਿਲਾਫ ਬੋਲ ਰਹੇ ਆ ਬੀਜੇਪੀ ਦੇ। ਉਹ ਇੱਕ ਸਾਫ਼ ਛਵੀ ਦੇ, ਆਪਣੇ ਪਿਤਾ ਜੀ ਤੋਂ ਲੈ ਕੇ ਤੇ ਸਾਫ਼ ਛਵੀ ਦੇ ਨੇਤਾ ਸ਼ੈਲਜਾ ਜੀ। ਤੇ ਨਾਲੇ ਜਿਹੜੇ ਕੋਈ ਟਿਕਟ ਮੰਨ ਲਓ ਕਾਂਗਰਸ ਜਿਵੇਂ ਉੱਥੇ ਕਹਿੰਦੇ ਨੇ ਵੀ ਟਿਕਟ ਉਹ ਗੱਲ, ਲੇਕਿਨ ਟਿਕਟ ਮੰਗਣ ਵਾਲੇ ਟਿਕਟਾਰਥੀ ਕਈ ਹੁੰਦੇ ਨੇ। ਆਪਣੇ ਵੀ ਲਾ ਲਓ ਹੁਣ ਹਰਿਆਣੇ 'ਚ ਇੱਕ ਹਲਕੇ ਤੋਂ ਪੰਜ ਪੰਜ ਚਾਰ ਚਾਰ ਹੁੰਦੇ ਨੇ ਨਾ। ਕਾਂਗਰਸ ਇੱਕ ਵੱਡਾ ਪਰਿਵਾਰ ਆ, ਟਿਕਟ ਤਾਂ ਆਪਾਂ ਨੂੰ ਇੱਕ ਨੂੰ ਮਿਲੂਗੀ।
ਹਾਂ, ਦੂਜਾ ਕੋਈ ਵੀ ਕੋਈ ਨਾਰਾਜ਼ਗੀ ਚ ਆ ਕੇ ਬੀਜੇਪੀ ਦੇ ਹੱਥੇ ਚੜ੍ਹ ਕੇ ਇੱਧਰ ਆ ਕੇ ਪ੍ਰਚਾਰ ਕਰੀ ਜਾਂਦਾ, ਉਹਦਾ ਕੋਈ ਤੁਕ ਨਹੀਂ ਬਣਦਾ ਜੀ। ਨਾ ਉਹਨਾਂ ਦੇ ਪਿੱਛੇ ਕੋਈ ਲੋਕ ਲੱਗਣ ਤੇ ਉਹ ਬਖਲਾਏ ਪਏ ਨੇ ਵੀ ਆਪਾਂ ਕਿਸੇ ਵੀ ਹਿਸਾਬ ਨਾਲ ਗਲਤ ਤਰੀਕੇ ਨਾਲ ਕਿਸੇ ਨੇ ਝੂਠ ਬੁਲਾ ਕੇ ਕਿਵੇਂ ਕਰਕੇ ਲੋਕਾਂ ਨੂੰ ਗੁੰਮਰਾਹ ਕਰ ਦਈਏ, ਹਾਂ, ਪਾਰਟੀ ਨੂੰ ਬਦਨਾਮ ਕਰਨ ਤੁਲੇ ਪਏ ਆ ਜੀ।
ਪਾਰਟੀ ਨੂੰ ਬਦਨਾਮ ਕਰਦੇ ਲੱਗੇ। ਬੀਜੇਪੀ ਦਾ ਕੀ ਮਾਹੌਲ ਹੈ?
ਮਾਹੌਲ ਤਾਂ ਤੁਹਾਨੂੰ ਦੱਸੀ ਜਾਂਦਾ ਜੀ, ਠੀਕ ਹੈ ਨਾ ਗੱਲ? ਜਿੱਥੇ ਜਾਂਦੇ ਨੇ ਮਤਲਬ ਉੱਥੇ ਫੁੱਲਾਂ ਦੇ ਹਾਰ ਹੀ ਪੈਂਦੇ ਨੇ, ਭੱਜਦੇ ਨੂੰ ਰਾਹ ਨਹੀਂ ਤੇ ਆਉਂਦਾ।
ਠੀਕ ਹੈ।
ਹਾਂ, ਆਉਂਦੇ ਆਉਂਦੇ ਗੱਡੀਆਂ ਤੇ ਨੇ, ਜਾਂਦੇ ਸੜਕ ਮਤਲਬ ਪਿੰਡਾਂ ਵੀ ਦੀ ਨੇ ਤੇ ਮਤਲਬ ਖੇਤਾਂ ਵੀ ਦੀ, ਟਾਪੋ ਟਾਪਾ।
ਕੀ ਕੀ ਲੱਗ
ਇੱਥੇ ਤਾਂ ਮਤਲਬ ਬੱਲੇ ਬੱਲੇ ਹੈ ਜੀ ਕਾਂਗਰਸ ਦੀ।
ਤੇ ਬੀਜੇਪੀ ਦਾ ਸੁਪਨਾ ਸਾਫ਼ ਹੈ?
ਹਾਂ, ਸਾਫ ਰੋੜੀ ਚ ਤਾਂ ਸਾਫ ਕਰ ਦਾਂਗੇ ਜੀ, ਬਾਈ ਦੇ ਨਾਂ ਦੇ ਆ।
ਵਰਸਸ
ਹਾਂ,
ਤੇ ਕਿਉਂ ਇੰਨੀ ਨਫ਼ਰਤ ਕਿਉਂ ਲੋਕਾਂ ਨੂੰ ਹੋ ਰਹੀ ਹੈ ਬੀਜੇਪੀ ਤੋਂ?
ਤੁਹਾਨੂੰ ਪਤਾ ਹੀ ਹੈ ਜੀ।
ਹਰ ਇੱਕ ਵਰਗਾ ਉਹ ਕਰ ਰੱਖਿਆ
ਹਾਂ, ਮਤਲਬ ਵੀ ਦਿੱਲੀ ਕਿਸਾਨ ਕਿੰਨੇ ਰੋਲੇ, ਕਿੰਨੇ ਦੇ ਡਾਂਗਾਂ ਪਈਆਂ, ਕਿੰਨੇ ਦੀਆਂ ਮੌਤਾਂ ਹੋਈਆਂ।
ਸਰਪੰਚ ਕੁੱਟੇ,
ਸਰਪੰਚ ਕੀ ਕੋਈ ਬਖਸ਼ੇ ਨਹੀਂ, ਕਿਸੇ ਦੀ ਆਵਾਜ਼ ਸੁਣੀ ਇਹਨਾਂ ਨੇ? ਜੇ ਕਿਸੇ ਦਾ ਬੰਦਾ ਮਰ ਗਿਆ, ਕਿਸੇ ਦੇ ਘਰੇ ਜਾ ਕੇ ਕਿਹਾ ਇਹਨਾਂ ਨੇ ਵੀ ਬਹੁਤ ਮਾੜੀ ਗੱਲ ਹੋਈ? ਖੁਸ਼ੀਆਂ ਮਨਾਈਆਂ ਨੇ ਇਹਨਾਂ ਨੇ। ਪਿੰਡਾਂ ਦੇ ਜਿਹੜੇ ਵਰਕਰ ਸੀ ਉਹ ਵੀ ਨਹੀਂ ਆਏ ਕਿਸੇ ਦੇ ਬੈਠਣ ਵੀ ਤੁਹਾਡੇ ਮਤਲਬ ਬੰਦਾ ਮਰ ਗਿਆ। ਐਸੇ ਮਾਹੌਲ ਹੈ ਜੀ। ਹੁਣ ਫਿਰ ਲੋਕ ਵੋਟਾਂ ਨਹੀਂ ਮਾਰਨਗੇ, ਉਹ ਤਾਂ ਫਿਰ ਮਰਦੇ ਨਹੀਂ।
ਆਉਂਦੇ ਸੜਕਾਂ ਰਾਹੀਂ ਤੇ ਜਾਂਦੇ ਕਿੱਥੇ?
ਹਾਂ, ਖੇਤਾਂ ਰਾਹੀਂ ਟਾਪੋ ਟਾਪ ਡਾਹ ਹੀ ਨਹੀਂ ਦਿੰਦੇ, ਸਿਆਣੀ ਨਹੀਂ ਆਉਂਦੀ ਵੀ ਕਿੱਧਰ ਦੀ ਲੰਘੇ। ਹਾਂਜੀ, ਆਹ ਮਾਹੌਲ ਆ।
ਇਹ ਮਾਹੌਲ ਹੈ। ਹਾਂਜੀ, ਅਹ ਕਿੰਨੀ ਕੁ ਲੀਡ ਦੇ ਨਾਲ ਲੱਗਦਾ ਕਿ ਸ਼ੈਲਜਾ ਨੂੰ ਤੁਸੀਂ ਜਿਤਾ ਰਹੇ ਹੋ?
ਲੀਡ ਤਾਂ ਦੋ ਢਾਈ ਲੱਖ ਤੋਂ ਉੱਤੇ ਉੱਤੇ ਹੈ ਜੀ। ਹਾਂਜੀ, ਲੀਡ ਬਹੁਤ ਹੈ ਜੀ ਤੇ ਵਧੀਆ ਚਾਰ ਚੁਫੇਰੇ ਵਧੀਆ ਹੁੰਗਾਰਾ ਮਿਲ ਰਿਹਾ ਜੀ। ਸ਼ੈਲਜਾ ਵਧੀਆ ਇਮਾਨਦਾਰ ਲੀਡਰ ਹੈ ਜੀ, ਬਹੁਤ ਹੀ ਵਧੀਆ ਹੁੰਗਾਰਾ।
ਸੋ ਕਾਫੀ ਆਰੋਪ ਜਿਹੜੇ ਸ਼ੈਲਜਾ ਦੇ ਉੱਪਰ ਲੱਗ ਰਹੇ ਨੇ, ਉਹਨਾਂ ਨੂੰ ਕਿਵੇਂ ਦੇਖਦੇ ਹੋ?
ਕੋਈ ਆਰੋਪ ਨਹੀਂ ਜੀ, ਉਹ ਤਾਂ ਜਿਹੜੇ ਕੋਈ ਇੱਕ ਦੋ ਲੀਡਰ ਗੁੱਸੇ ਹੋ ਜਾਂਦੇ ਆ, ਉਹ ਲਾਉਂਦੇ ਆ ਜੀ ਆਰੋਪ, ਦੂਜੇ ਲੀਡਰ ਖਿੱਚ ਲੈਂਦੇ ਉਹਨਾਂ ਨੂੰ ਆਰੋਪ ਲਾਉਣ ਵਾਸਤੇ ਵੀ ਤੁਸੀਂ ਆਰੋਪ ਲਾਓ। ਇਹ ਜੀ ਕੋਈ ਗੱਲ ਨਹੀਂ ਜੀ।
ਅੱਜ ਬੀਜੇਪੀ ਦੀ ਇੱਕ ਵੱਡੀ ਰੈਲੀ ਰੱਖੀ ਗਈ ਹੈ, ਜੋ ਕਿ ਅਦਿੱਤਿਆਨਾਥ ਇੱਥੇ ਆ ਰਹੇ ਆ।
ਕੋਈ ਆਈ ਜਾਵੇ ਜੀ, ਜੋਗੀ ਆਵੇ, ਮੋਦੀ ਆਵੇ, ਕੋਈ ਫਰਕ ਨਹੀਂ ਪੈਂਦਾ ਜੀ। ਵੱਧ ਤੋਂ ਵੱਧ ਲੀਡ ਨਾਲ ਸ਼ੈਲਜਾ ਜੀ ਕੱਢੂਗੀ ਸੀਟ ਜੀ।
ਪਬਲਿਕ ਨੇ ਆਪਦਾ ਮਨ ਬਣਾ ਲਿਆ ਜੀ। ਜਿਹੜੀ ਪਬਲਿਕ ਆ ਉਹਨਾਂ ਨੇ ਆਪਦਾ ਮਨ ਬਣਾ ਰੱਖਿਆ ਵੀ ਵੋਟ ਕਾਂਗਰਸ ਨੂੰ ਪਾਉਣੀ ਹੈ, ਸ਼ੈਲਜਾ ਜੀ ਨੂੰ ਪਾਉਣੀ ਹੈ। ਤੇ ਸਰਸੇ ਜਿਹੜਾ ਆਪਣਾ ਅਹ, ਸਾਰਾ ਹਰਿਆਣਾ, ਹਰਿਆਣਾ 'ਚ ਲਗਭਗ ਸਾਫ਼ ਹੀ ਹੈ ਕੰਮ। ਮੰਨ ਲਓ ਦਸ ਦੀਆਂ ਦਸ ਸੀਟਾਂ ਹੀ ਕਾਂਗਰਸ ਪਾਰਟੀ ਨੂੰ ਜਾ ਰਹੀਆਂ।
ਬੀਜੇਪੀ ਦਾਅਵਾ ਕਰ ਰਹੀ ਹੈ ਵੀ ਦਸ ਸੀਟਾਂ ਅਸੀਂ ਲੈ ਕੇ ਜਾ ਰਹੇ ਹਾਂ।
ਹਾਂ, ਇਹ ਤਾਂ ਕਪੌੜ ਸੰਖਾ ਜੀ, ਇਹਦਾ ਸ਼ੁਰੂ 'ਚ ਗੱਪ ਮਾਰ ਮਾਰ ਕੇ ਲੋਕਾਂ ਨੂੰ ਦੂਜੇ ਪਲਾਨ ਆ ਗਏ। ਹੁਣ ਲੋਕ ਸਾਰਾ ਸਮਝ ਰੱਖਣਾ, ਹਰ ਇੱਕ ਵਰਗ, ਟੀਚਰ, ਸਰਪੰਚ ਜਿਹੜਾ ਨੁਮਾਇੰਦੇ ਹੁੰਦੇ ਆ ਪਿੰਡ ਦੇ ਨਾ, ਉਹਨਾਂ ਨੂੰ ਵੀ ਉੱਥੇ ਜਦੋਂ ਧਰਨਾ ਦਿੰਦੇ ਸੀ ਉਹਨਾਂ ਉਹਨਾਂ ਨੂੰ ਕੁੱਟਿਆ, ਲੱਤਾਂ ਬਾਹਾਂ ਤੋੜਤੀਆਂ।
ਲੋਕਾਂ ਨੇ ਸਮਝ ਲਿਆ।
ਉਹ ਕਰਦੇ ਇਹ ਡਿਕਟੇਟਰਸ਼ਿਪ ਆ ਜੀ, ਤਾਨਾਸ਼ਾਹੀ ਸਰਕਾਰ ਆ ਇਹ। ਇਹ ਮੋਦੀ ਨੂੰ ਆਇਆ ਵੀ ਵੋਟ ਲੋਕਤੰਤਰ ਖਤਮ ਕਰਦੇ ਆ, ਲੇਕਿਨ ਲੋਕਾਂ ਨੂੰ ਇਸ ਗੱਲ ਦਾ ਹੁਣ ਗਿਆਨ ਆ ਗਿਆ, ਲੋਕ ਪੜ੍ਹ ਲਿਖ ਕੇ ਗਿਆਨ ਆ ਗਿਆ ਲੋਕਾਂ ਨੂੰ।
ਪੜ੍ਹੇ ਲਿਖੇ ਲੋਕ।
ਹਰ ਇੱਕ ਅੱਜ ਕੱਲ੍ਹ ਸੋਸ਼ਲ ਮੀਡੀਆ ਤੇ ਦੇਖ ਕੇ ਜਾਗਰੂਕ ਹੋ ਗਿਆ ਤੇ ਮੋਦੀ ਨੂੰ ਕੋਈ ਨੁੱਕਰ ਨਹੀਂ ਦਿਖਾਉਂਦਾ।
ਸੋ ਇਹ ਨੇ ਜੀ ਪਿੰਡ ਰੋੜੀ ਦੇ ਸੂਝਵਾਨ ਵੋਟਰਸ ਐਕਸ ਸਰਪੰਚ ਬਿੰਦਰ ਸਿੰਘ ਤੇ ਉਹਨਾਂ ਨਾਲ ਪੂਰੀ ਜਿਹੜੀ ਅ, ਅ, ਸਮੁੱਚੀ ਲੀਡਰਸ਼ਿਪ ਹੈ ਰੋੜੀ ਦੀ, ਉਹ ਮੌਜੂਦ ਹੈ। ਸੋ ਇਹਨਾਂ ਦਾ ਕਹਿਣਾ ਹੈ ਕਿ ਇੱਕ ਤਰਫਾ ਜਿਹੜਾ ਮਾਹੌਲ ਇਸ ਵਕਤ ਪਿੰਡ ਰੋੜੀ ਦੇ ਵਿੱਚ ਬਣਿਆ ਹੋਇਆ ਹੈ ਤੇ ਵੱਡੀ ਲੀਡ ਦੇ ਨਾਲ ਪਿੰਡ ਰੋੜੀ ਦੇ ਵਿੱਚੋਂ ਵੀ ਕੁਮਾਰੀ ਸ਼ੈਲਜਾ ਜੀ ਜਿੱਤ ਕੇ ਬਾਹਰ ਆਉਣਗੇ। ਸੋ ਅਗਲੀ ਅਪਡੇਟ ਦੇ ਲਈ ਜੁੜੇ ਰਹੋ ਸਾਡੇ ਚੈਨਲ ਦੇ ਨਾਲ। ਬਹੁਤ ਬਹੁਤ ਧੰਨਵਾਦ।